ਹਰ ਆਦਤ ਇੱਕ ਇਸ਼ਾਰੇ ਤੋਂ ਸ਼ੁਰੂ ਹੁੰਦੀ ਆ। ਕਿਤੋਂ ਇੱਕ ਇਸ਼ਾਰਾ ਮਿਲਦਾ ਤਾਂ ਸਾਡੇ ਅੰਦਰ ਤਲਬ ਜਾਗਦੀ ਆ। ਤਲਬ ਸਾਨੂੰ ਐਕਸ਼ਨ ਕਰਨ ਲਈ ਮਜਬੂਰ ਕਰਦੀ ਹੈ ਤੇ ਇਸ ਐਕਸ਼ਨ ਤੋਂ ਸਾਨੂੰ ਤ੍ਰਿਪਤੀ ਮਿਲਦੀ ਹੈ। ਜੇ ਇਸ਼ਾਰੇ ਨੂੰ ਕਾਬੂ ਕਰ ਲਈਏ ਤਾਂ ਪੂਰੀ ਆਦਤ ਤੇ ਕਾਬੂ ਆ ਜਾਂਦਾ ਤੇ ਸਾਡੀ ਜ਼ਿੰਦਗੀ ਸ਼ਾਨਦਾਰ ਹੋ ਜਾਂਦੀ ਆ। ਪਹਿਲੇ ਪਾਰਟ ਵਿੱਚ ਆਪਾਂ ਗੱਲ ਕੀਤੀ ਸੀ ਕਿ ਅਸੀਂ ਸਾਰੇ ਆਪਣੀਆਂ ਆਦਤਾਂ ਦੇ ਗੁਲਾਮ ਆ। ਜੋ ਚੰਗੀ ਆਦਤ ਦਾ ਗੁਲਾਮ ਆ, ਉਸ ਦੀ ਹਰ ਪਾਸੇ ਬੱਲੇ ਬੱਲੇ, ਤੇ ਜੋ ਮਾੜੀ ਆਦਤ ਦਾ ਗੁਲਾਮ ਆ, ਉਸ ਨੂੰ ਹਰ ਪਾਸੇ ਤੋਂ ਲਾਹਨਤਾਂ ਪੈਂਦੀਆਂ ਨੇ, ਜਦੋਂ ਕਿ ਗੁਲਾਮ ਦੋਨੋਂ ਹੀ ਹਨ। ਆਪਾਂ ਗੱਲ ਕੀਤੀ ਸੀ ਕਿ ਆਦਤ ਹੁੰਦੀ ਕੀ ਆ, ਇਹ ਬਣਦੀ ਕਿਵੇਂ ਆ, ਕਿਵੇਂ ਇਹ ਸਾਡੀ ਤਕਦੀਰ ਬਣ ਜਾਂਦੀ ਆ ਤੇ ਫਿਰ ਕਿਵੇਂ ਆਦਤ ਸਾਡੀ ਜ਼ਿੰਦਗੀ ਨੂੰ ਬਣਾਉਂਦੀ ਆ ਜਾਂ ਬਰਬਾਦ ਕਰਦੀ ਆ। ਮੈਂ ਇਹ ਦੱਸਿਆ ਸੀ ਕਿ ਆਦਤਾਂ ਸਾਡੇ ਮਨ ਵਿੱਚ ਬਣੀ ਸਾਡੀ ਪਹਿਚਾਨ ਤੋਂ ਪੈਦਾ ਹੁੰਦੀਆਂ ਨੇ ਤੇ ਇਹ ਤਸਵੀਰ ਸਾਡੀ ਆਦਤਾਂ ਦੀ ਜੜ ਹੁੰਦੀ ਆ। ਤੇ ਫਿਰ ਆਪਾਂ ਗੱਲ ਕੀਤੀ ਸੀ ਕਿ ਆਦਤ ਕਿਵੇਂ ਆਪਣੇ 4 ਕਦਮ ਤੁਰਦੀ ਆ, ਕਿਵੇਂ ਦਿਮਾਗ ਨੂੰ ਇਸ਼ਾਰਾ ਮਿਲਦਾ, ਕਿਵੇਂ ਤਲਬ ਪੈਦਾ ਹੁੰਦੀ ਆ ਤੇ ਕਿਵੇਂ ਅਸੀਂ ਐਕਸ਼ਨ ਕਰਦੇ ਹਾਂ ਤੇ ਅਖੀਰ ਵਿੱਚ ਸਾਨੂੰ ਮਨਚਾਹਿਆ ਇਨਾਮ ਮਿਲਦਾ ਹੈ ਤੇ ਇਸ ਤਰ੍ਹਾਂ ਆਦਤ ਦਾ ਇੱਕ ਚੱਕਰ ਪੂਰਾ ਹੋ ਜਾਂਦਾ ਹੈ। ਜੇ ਤੁਸੀਂ ਪਹਿਲੀ ਵੀਡੀਓ ਨਹੀਂ ਦੇਖੀ, ਪਲੀਜ਼ ਉਸ ਨੂੰ ਜ਼ਰੂਰ ਦੇਖ ਲਵੋ। ਉਸ ਤੋਂ ਬਾਅਦ ਇਸ ਨੂੰ ਦੇਖੋਗੇ ਤਾਂ ਗੱਲ ਜ਼ਿਆਦਾ ਸਮਝ ਆਵੇਗੀ। ਸੋਸ਼ਲ ਮੀਡੀਆ ਉੱਤੇ ਤੁਸੀਂ ਅਜਿਹੀਆਂ ਵੀਡੀਓਜ਼ ਬਹੁਤ ਦੇਖੀਆਂ ਹੋਣਗੀਆਂ, ਸਫਲ ਲੋਕਾਂ ਦੀਆਂ 10 ਆਦਤਾਂ, ਫਿੱਟ ਹੋਣ ਲਈ 5 ਜ਼ਰੂਰੀ ਆਦਤਾਂ, 7 ਜ਼ਰੂਰੀ ਆਦਤਾਂ ਜੋ ਤੁਹਾਡੀ ਕਿਸਮਤ ਬਦਲ ਦੇਣਗੀਆਂ। ਇਹ ਵੀਡੀਓਜ਼ ਗੁੱਡ ਫੀਲਿੰਗ ਦਿੰਦੀਆਂ ਨੇ, ਮੋਟੀਵੇਸ਼ਨ ਦਿੰਦੀਆਂ ਨੇ, ਪਰ ਇਹਨਾਂ ਦਾ ਫਾਇਦਾ ਕੋਈ ਨਹੀਂ ਹੁੰਦਾ। ਸੁਣਨ ਵਾਲੇ ਨੂੰ ਸਮਝ ਹੀ ਨਹੀਂ ਆਉਂਦਾ ਕਿ ਮੈਂ ਕਰਨਾ ਕੀ ਹੈ। ਬਹੁਤੇ ਲੋਕਾਂ ਨੂੰ ਪਤਾ ਹੀ ਹੁੰਦਾ ਕਿ ਕਿਹੜੀ ਆਦਤ ਮਾੜੀ ਆ, ਕਿਹੜੀ ਆਦਤ ਚੰਗੀ ਆ। ਅਸਲੀ ਸਮੱਸਿਆ ਇਹ ਆ ਕਿ ਨਾ ਤਾਂ ਆਦਤ ਨਵੀਂ ਪੈਂਦੀ ਆ, ਨਾ ਮਾੜੀ ਆਦਤ ਛੱਡੀ ਜਾਂਦੀ ਆ। ਇਸ ਵੀਡੀਓ ਵਿੱਚ ਬਹੁਤ ਹੀ ਪ੍ਰੈਕਟੀਕਲ ਤਰੀਕੇ ਦੱਸੇ ਜਾਣਗੇ ਕਿ ਆਦਤ ਛੱਡਣ ਲਈ ਆਦਤ ਦੇ ਕਿਸ ਕਦਮ ਤੇ ਕਿਵੇਂ ਚੋਟ ਕਰਨੀ ਹੈ ਤੇ ਚੰਗੀ ਆਦਤ ਕਿਵੇਂ ਪਾਉਣੀ ਆ ਤੇ ਕਿਵੇਂ ਚੰਗੀ ਆਦਤ ਪੱਕੀ ਕਰਨੀ ਆ। ਤੁਸੀਂ ਆਪਣਾ ਐਕਸ਼ਨ ਪਲਾਨ ਖੁਦ ਬਣਾ ਸਕੋਗੇ। ਆਓ ਆਪਾਂ ਸਭ ਤੋਂ ਪਹਿਲਾਂ ਆਦਤ ਦੇ 4 ਕਦਮਾਂ ਨੂੰ ਸਮਝੀਏ। ਹੁਣ ਆਪਾਂ ਗੱਲ ਕਰਾਂਗੇ ਆਦਤ ਦੇ ਪਹਿਲੇ ਕਦਮ ਦੀ। ਪਹਿਲਾ ਕਦਮ ਹੈ ਇਸ਼ਾਰਾ। ਇਸ਼ਾਰਾ ਕੀ ਹੁੰਦਾ? ਇਸ਼ਾਰਾ ਕੋਈ ਸਮਾਂ, ਸਥਾਨ, ਵਸਤੂ ਜਾਂ ਮਨੁੱਖ ਹੁੰਦਾ ਜਿਸ ਨੂੰ ਦੇਖ ਕੇ ਸਾਡੇ ਦਿਮਾਗ ਨੂੰ ਇਸ਼ਾਰਾ ਮਿਲਦਾ ਹੈ। ਇਹ ਇਸ਼ਾਰਾ ਇੱਕ ਤਲਬ ਪੈਦਾ ਕਰਦਾ ਹੈ ਤੇ ਆਦਤ ਤੁਰਨਾ ਸ਼ੁਰੂ ਕਰਦੀ ਹੈ। ਹਰ ਬੰਦੇ ਲਈ ਤਲਬ ਤੇ ਇਸ਼ਾਰੇ ਦਾ ਕਨੈਕਸ਼ਨ ਅਲੱਗ-ਅਲੱਗ ਹੁੰਦਾ। ਤੁਹਾਡੇ ਅੰਦਰ ਉਸੇ ਤਰ੍ਹਾਂ ਦੀ ਤਲਬ ਉੱਠੇਗੀ ਜਿਹੋ ਜਿਹੀ ਤੁਹਾਡੀ ਆਦਤ ਹੈ। ਮਤਲਬ ਇੱਕ ਹੀ ਇਸ਼ਾਰਾ ਹਰ ਬੰਦੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਤਲਬ ਪੈਦਾ ਕਰਦਾ। ਜਿਵੇਂ ਸ਼ਾਮ ਹੋਈ, ਗੁਰਸਿੱਖ ਬੰਦੇ ਦੇ ਅੰਦਰ ਗੁਰੂ ਘਰ ਜਾਣ ਦੀ ਜਾਂ ਰਹਿਰਾਸ ਸਾਹਿਬ ਜੀ ਦਾ ਪਾਠ ਸੁਣਨ ਦੀ ਇੱਛਾ ਪੈਦਾ ਹੁੰਦੀ ਆ, ਕਿਉਂਕਿ ਉਹ ਹਰ ਰੋਜ਼ ਇਹੀ ਕਰਦਾ। ਜੋ ਖਿਡਾਰੀ ਹੈ ਉਹ ਸ਼ਾਮ ਨੂੰ ਗਰਾਊਂਡ ਜਾਵੇਗਾ ਕਿਉਂਕਿ ਇਹ ਉਸ ਦੀ ਆਦਤ ਆ। ਤੇ ਜੋ ਸ਼ਰਾਬੀ ਆ ਉਹ ਟਿੱਕੀ ਛਿਪਣ ਦੇ ਨਾਲ ਹੀ ਠੇਕੇ ਨੂੰ ਜਾਵੇਗਾ ਕਿਉਂਕਿ ਇਹ ਉਸ ਦੀ ਆਦਤ ਆ। ਸ਼ਾਮ ਹੋਈ ਸੀ, ਤਿੰਨ ਵਿਅਕਤੀਆਂ ਲਈ ਇੱਕ ਹੀ ਇਸ਼ਾਰਾ ਸੀ, ਪਰ ਉਹਨਾਂ ਦੇ ਅੰਦਰ ਤਲਬ ਅਲੱਗ-ਅਲੱਗ ਪੈਦਾ ਹੋਈ।
ਹੁਣ ਅੱਗੇ ਗੱਲ ਕਰਦੇ ਹਾਂ ਸਥਾਨ ਦੀ। ਜਿਵੇਂ ਕਿਸੇ ਮੋੜ ਤੇ ਬਰਗਰ ਦੀ ਦੁਕਾਨ ਆ ਤੇ ਤੁਸੀਂ ਹਰ ਰੋਜ਼ ਉਸ ਦੁਕਾਨ ਤੇ ਬਰਗਰ ਖਾਂਦੇ ਹੋ। ਉਸ ਮੋੜ ਤੇ ਜਾ ਕੇ ਇਸ਼ਾਰਾ ਮਿਲਿਆ ਤੇ ਤੁਹਾਡੇ ਅੰਦਰ ਬਰਗਰ ਖਾਣ ਦੀ ਤਲਬ ਜਾਗੀ। ਤੁਸੀਂ ਖੇਤ ਨੂੰ ਜਾਂਦੇ ਹੋ, ਰਾਹ ਵਿੱਚ ਠੇਕਾ ਦੇਖ ਕੇ ਪੈਗ ਲਾਉਣ ਦਾ ਇਸ਼ਾਰਾ ਮਿਲਿਆ ਤੇ ਸ਼ਰਾਬ ਪੀਣ ਦੀ ਇੱਛਾ ਤੁਹਾਡੇ ਅੰਦਰ ਜਾਗੀ। ਜਿਸ ਨੇ ਕਦੀ ਸ਼ਰਾਬ ਨਹੀਂ ਪੀਤੀ, ਉਹ ਵੀ ਹਰ ਰੋਜ਼ ਠੇਕੇ ਦੇ ਅੱਗੋਂ ਦੀ ਲੰਘਦਾ, ਪਰ ਉਸ ਦੇ ਅੰਦਰ ਇਹ ਤਲਬ ਨਹੀਂ ਜਾਗਦੀ। ਜੇ ਕੋਈ ਕਿਸੇ ਦੋਸਤ ਨਾਲ ਮਿਲ ਕੇ ਨਸ਼ਾ ਕਰਦਾ ਤਾਂ ਇਹ ਦੋਸਤ ਦਾ ਮਿਲਣਾ ਹੀ ਉਸ ਦੇ ਲਈ ਇਸ਼ਾਰਾ ਬਣ ਜਾਂਦਾ। ਜੇ ਕਿਸੇ ਦੋਸਤ ਨਾਲ ਮਿਲ ਕੇ ਤੁਹਾਨੂੰ ਤਾਸ਼ ਖੇਡਣ ਦੀ ਆਦਤ ਆ ਤਾਂ ਉਹ ਦੋਸਤ ਹੀ ਤਾਸ਼ ਖੇਡਣ ਦਾ ਇਸ਼ਾਰਾ ਬਣ ਜਾਂਦਾ। ਜੇਕਰ ਤੁਸੀਂ ਕਿਸੇ ਦੋਸਤ ਦੇ ਨਾਲ ਰੋਜ਼ ਜਿਮ ਜਾਂਦੇ ਹੋ ਤਾਂ ਇਹ ਤੁਹਾਡੀ ਆਦਤ ਬਹੁਤ ਪੱਕੀ ਹੋਵੇਗੀ, ਕਿਉਂਕਿ ਉਹ ਦੋਸਤ ਜਿਮ ਜਾਣ ਲਈ ਇੱਕ ਇਸ਼ਾਰਾ ਬਣ ਗਿਆ। ਕਿਸੇ ਆਦਤ ਨੂੰ ਬਣਾਉਣ ਜਾਂ ਤੋੜਨ ਲਈ ਇਸ਼ਾਰੇ ਨੂੰ ਕਿਵੇਂ ਵਰਤਿਆ ਜਾ ਸਕਦਾ ਹੈ, ਇਸ ਦੇ ਮੈਂ ਤੁਹਾਨੂੰ 5 ਤਰੀਕੇ ਦੱਸਾਂਗਾ। ਪਹਿਲਾ ਤਰੀਕਾ, ਜਿਸ ਆਦਤ ਨੂੰ ਤੁਸੀਂ ਪਾਉਣਾ ਚਾਹੁੰਦੇ ਹੋ ਉਸ ਦੇ ਇਸ਼ਾਰੇ ਨੂੰ ਦ੍ਰਿਸ਼ ਬਣਾ ਦਿਓ, ਮਤਲਬ ਉਹ ਇਸ਼ਾਰਾ ਤੁਹਾਨੂੰ ਹਰ ਥਾਂ ਦਿਖਦਾ ਹੋਵੇ। ਜੇਕਰ ਤੁਹਾਡਾ ਸਟੱਡੀ ਰੂਮ ਪੂਰਾ ਸਾਫ਼ ਸੁਥਰਾ ਤੇ ਤਿਆਰ ਹੈ, ਟੇਬਲ ਕੁਰਸੀ ਆਪਣੇ ਸਥਾਨ ਤੇ ਨੇ, ਪੈਨ ਕਾਪੀ ਟੇਬਲ ਦੇ ਉੱਪਰ ਪਏ ਨੇ, ਤਾਂ ਤੁਹਾਨੂੰ ਪੜ੍ਹਨ ਦਾ ਇਸ਼ਾਰਾ ਮਿਲੇਗਾ। ਤੁਸੀਂ ਆਪਣੇ ਫਰੂਟ ਫਰਿੱਜ ਦੇ ਵਿੱਚੋਂ ਕੱਢ ਕੇ ਡਾਈਨਿੰਗ ਟੇਬਲ ਤੇ ਰੱਖ ਦਿਓ, ਕੋਲੇ ਇੱਕ ਪਲੇਟ ਤੇ ਚਾਕੂ ਵੀ ਰੱਖ ਦਿਓ, ਜਿੱਥੇ ਉਹ ਹਰ ਸਮੇਂ ਦਿਖਾਈ ਦਿੰਦੇ ਨੇ, ਤਾਂ ਤੁਸੀਂ ਦੇਖੋਗੇ ਕਿ ਤੁਹਾਡੇ ਪਰਿਵਾਰ ਨੂੰ ਫਰੂਟ ਖਾਣ ਦੀ ਆਦਤ ਪੈ ਜਾਵੇਗੀ। ਜੇਕਰ ਤੁਸੀਂ ਦਵਾਈ ਲੈਣੀ ਭੁੱਲ ਜਾਂਦੇ ਹੋ ਤਾਂ ਦਵਾਈ ਨੂੰ ਪੀਣ ਵਾਲੇ ਪਾਣੀ ਦੇ ਕੋਲ ਰੱਖ ਦਿਓ, ਆਪਣੇ ਆਪ ਯਾਦ ਆਵੇਗੀ ਤੇ ਤੁਹਾਡੀ ਆਦਤ ਬਣ ਜਾਵੇ। ਤੁਸੀਂ ਸਾਹਿਤਕ ਕਿਤਾਬਾਂ ਤੇ ਮੈਗਜ਼ੀਨ ਖਰੀਦ ਕੇ ਆਪਣੇ ਘਰ ਲਿਆਉਣੇ ਸ਼ੁਰੂ ਕਰ ਦਿਓ ਤਾਂ ਤੁਹਾਡੇ ਬੱਚਿਆਂ ਨੂੰ ਮੈਗਜ਼ੀਨ ਤੇ ਕਿਤਾਬਾਂ ਪੜ੍ਹਨ ਦੀ ਆਦਤ ਪੈ ਜਾਵੇਗੀ। ਜੇ ਤੁਹਾਡਾ ਬਿਜਲੀ ਦਾ ਮੀਟਰ ਤੁਹਾਡੇ ਸਾਹਮਣੇ ਹੈ ਤੇ ਤੁਸੀਂ ਹਰ ਰੋਜ਼ ਯੂਨਿਟਾਂ ਚੈੱਕ ਕਰਦੇ ਹੋ ਤਾਂ ਤੁਹਾਡਾ ਬਿਜਲੀ ਦਾ ਬਿੱਲ ਘੱਟ ਆਵੇਗਾ। ਇੱਕ ਕਾਲਜ ਦੇ ਵਿਦਿਆਰਥੀ ਕੰਟੀਨ ਤੋਂ ਖਰੀਦ ਕੇ ਕੋਕ ਬਹੁਤ ਪੀਂਦੇ ਸੀ। ਕਾਲਜ ਦੇ ਪ੍ਰਿੰਸੀਪਲ ਨੇ ਕੰਟੀਨ ਦੀ ਫਰਿੱਜ ਵਿੱਚ ਪਾਣੀ ਦੀਆਂ ਬੋਤਲਾਂ ਕੋਕ ਦੀਆਂ ਬੋਤਲਾਂ ਤੋਂ ਅੱਗੇ ਰਖਵਾ ਦਿੱਤੀਆਂ। ਆਪਣੇ ਆਪ ਹੀ ਕੋਲਡ ਡਰਿੰਕ ਦੀ ਸੇਲ 40% ਘਟ ਗਈ ਤੇ ਪਾਣੀ ਦੀ ਸੇਲ ਵੱਧ ਗਈ। ਕੋਲਡ ਡਰਿੰਕ, ਲੇਜ਼, ਭੁਜੀਏ ਦੇ ਪੈਕਟ, ਚਾਕਲੇਟ ਇਹ ਦੁਕਾਨਾਂ ਦੇ ਜਾਂ ਤਾਂ ਬਾਹਰ ਹੁੰਦੇ ਨੇ ਜਾਂ ਕਾਊਂਟਰ ਦੇ ਕੋਲ ਹੀ ਸਜਾਏ ਹੁੰਦੇ ਨੇ ਤਾਂ ਕਿ ਗਾਹਕ ਨੂੰ ਦਿਸਦੇ ਰਹਿਣ। ਜਿਨ੍ਹਾਂ ਪ੍ਰੋਡਕਟਸ ਦੇ ਉੱਪਰ ਕੰਪਨੀਆਂ ਨੂੰ ਜ਼ਿਆਦਾ ਪ੍ਰੋਫਿਟ ਹੁੰਦਾ, ਉਹ ਪ੍ਰੋਡਕਟਸ ਹਮੇਸ਼ਾ ਗਾਹਕ ਦੀਆਂ ਅੱਖਾਂ ਦੇ ਲੈਵਲ ਤੇ ਹੀ ਸਜਾਏ ਹੁੰਦੇ ਨੇ ਤਾਂ ਕਿ ਗਾਹਕ ਦੀ ਨਿਗਾਹ ਉਹਨਾਂ ਦੇ ਉੱਪਰ ਪਵੇ। ਜਾਂ ਇਹ ਪ੍ਰੋਡਕਟਸ ਰੈਕ ਦੇ ਸ਼ੁਰੂ ਵਿੱਚ ਰੱਖੇ ਜਾਂਦੇ ਆ ਤੇ ਜਾਂ ਅਖੀਰ ਵਿੱਚ ਰੱਖੇ ਜਾਂਦੇ ਆ, ਕਿਉਂਕਿ ਅਸੀਂ ਸਭ ਤੋਂ ਵੱਧ ਧਿਆਨ ਜਾਂ ਤਾਂ ਰੈਕ ਦੇ ਸ਼ੁਰੂ ਵਿੱਚ ਦਿੰਨੇ ਆ ਤੇ ਜਾਂ ਫਿਰ ਅਸੀਂ ਅਖੀਰ ਦੇ ਵਿੱਚ ਧਿਆਨ ਵੱਧ ਦਿੰਨੇ ਆ। ਹਮੇਸ਼ਾ ਯਾਦ ਰੱਖੋ, ਜੋ ਦਿਖਦਾ ਉਹੀ ਵਿਕਦਾ। ਜੇ ਤੁਸੀਂ ਵੱਧ ਪਾਣੀ ਪੀਣ ਦੀ ਆਦਤ ਪਾਉਣਾ ਚਾਹੁੰਦੇ ਹੋ ਤਾਂ ਹਮੇਸ਼ਾ ਪਾਣੀ ਦੀ ਬੋਤਲ ਆਪਣੀਆਂ ਅੱਖਾਂ ਦੇ ਸਾਹਮਣੇ ਰੱਖੋ।
ਪਰਮਾਤਮਾ ਵੱਲੋਂ ਬਖਸ਼ੇ ਅਲਕਲਾਈਨ ਖਾਣੇ ਤੇ ਅਲਕਲਾਈਨ ਪਾਣੀ ਦੀ ਆਦਤ ਸਾਰੇ ਪਰਿਵਾਰ ਨੂੰ ਪਾਓ ਤਾਂ ਕਿ ਤੁਹਾਡਾ ਪਰਿਵਾਰ ਕੈਂਸਰ ਤੋਂ ਬਚੇ, ਬੁਢਾਪਾ 10 ਸਾਲ ਲੇਟ ਆਵੇ, ਮੋਟਾਪਾ ਨਾ ਹੋਵੇ, 75% ਬਿਮਾਰੀਆਂ ਖਤਮ ਹੀ ਹੋ ਜਾਣ ਤੇ ਸਾਰੇ ਪਰਿਵਾਰ 'ਚ ਹਿੰਮਤ ਆਵੇ ਤੇ ਸਭ ਦੇ ਚਿਹਰੇ ਤੇ ਨੂਰ ਰਹੇ। ਮੈਂ MinRiver ਕੰਪਨੀ ਦਾ ਧੰਨਵਾਦੀ ਹਾਂ ਜਿਸ ਨੇ ਇਸ ਵੀਡੀਓ ਨੂੰ ਸਪਾਂਸਰ ਕਰਕੇ ਤੁਹਾਡੇ ਤੱਕ ਪਹੁੰਚਾਇਆ।
ਪਹਿਲਾਂ ਅਲਕਲਾਈਨ ਪਾਣੀ ਸਿਰਫ ਪੈਸੇ ਵਾਲੇ ਲੋਕ ਹੀ ਪੀ ਸਕਦੇ ਸੀ, ਪਰ MinRiver ਨੇ 15 ਸਾਲਾਂ ਦੇ ਤਜਰਬੇ ਤੇ ਖੋਜ ਨਾਲ ਇਸ ਨੂੰ ਆਮ ਲੋਕਾਂ ਦੀ ਪਹੁੰਚ ਵਿੱਚ ਲਿਆ ਦਿੱਤਾ ਤੇ ਅੱਜ ਪੰਜਾਬ ਦੇ 1 ਲੱਖ ਪਰਿਵਾਰ ਇਹ ਪਾਣੀ ਪੀ ਰਹੇ ਨੇ। ਹੁਣ ਤੁਹਾਨੂੰ 3-4 ਲੱਖ ਰੁਪਏ ਦੀ ਮਸ਼ੀਨ ਲਵਾਉਣ ਦੀ ਕੋਈ ਲੋੜ ਨਹੀਂ। ਤੁਸੀਂ ਆਪਣੇ ਆਰਓ ਸਿਸਟਮ ਵਿੱਚ ਡਾਇਮੰਡ ਹੈਲਥ ਪੈਕ ਲਵਾਓ, ਤੁਹਾਡੇ ਪੂਰੇ ਪਰਿਵਾਰ ਨੂੰ ਸਿਰਫ 15 ਰੁਪਏ ਵਿੱਚ ਹਰ ਰੋਜ਼ ਉਹੀ ਅਲਕਲਾਈਨ ਅੰਮ੍ਰਿਤ ਮਿਲੇਗਾ। ਇਸ ਡਾਇਮੰਡ ਪੈਕ ਵਿੱਚ 3 ਫਿਲਟਰ ਨੇ। ਏਜ ਗਾਰਡ ਪਾਣੀ ਨੂੰ ਮਾਈਕਰੋ ਕਲਸਟਰ ਕਰਕੇ ਬੁਢਾਪੇ ਨੂੰ 10 ਸਾਲ ਲੇਟ ਕਰਦਾ, ਹਾਰਟ ਸਿਕਿਉਰ ਪਾਣੀ ਨੂੰ ਡੀਕਲੋਰੀਨੇਟ ਕਰਕੇ ਸਾਨੂੰ ਦਿਲ ਦੀਆਂ ਬਿਮਾਰੀਆਂ ਤੋਂ ਬਚਾਉਂਦਾ, ਇਮਿਊਨਿਟੀ ਗਾਰਡ ਪਾਣੀ ਵਿੱਚ ਸਾਰੇ ਜ਼ਰੂਰੀ ਤੱਤ ਐਡ ਕਰਕੇ ਇਸ ਨੂੰ ਅਲਕਲਾਈਨ ਕਰਦਾ ਤੇ ਹਾਈਡਰੋਜਨੇਟ ਵੀ ਕਰਦਾ। ਇਸ ਧਰਤੀ ਦੇ ਕੁਝ ਦੁਰਲੱਭ ਤੱਤ ਐਡ ਕਰਕੇ ਇਹ ਲਿਵਰ, ਸ਼ੂਗਰ ਤੇ ਕੋਲੇਸਟ੍ਰੋਲ ਦੀ ਪ੍ਰੋਬਲਮ ਨੂੰ ਘਟਾਉਂਦੇ ਨੇ। ਇਹ ਸਾਰੇ ਤੱਤ ਕੁਦਰਤੀ ਤੇ ਕੋਰੀਅਨ ਬਾਇਓਸਿਰਾਮਿਕਸ ਨਾਲ ਐਡ ਹੁੰਦੇ ਨੇ, ਕੋਈ ਕੈਮੀਕਲ ਨਹੀਂ ਹੁੰਦਾ। ਸਾਡਾ ਸਰੀਰ 71% ਪਾਣੀ ਹੀ ਹੈ ਤੇ ਪਾਣੀ ਹੀ ਸਭ ਤੋਂ ਵੱਡੀ ਦਵਾਈ ਆ। ਜੇ ਪਾਣੀ ਠੀਕ ਹੋਵੇ, ਹਸਪਤਾਲਾਂ ਦੀ ਲੋੜ ਹੀ ਨਾ ਪਵੇ। ਤੁਸੀਂ ਰੇਸ਼ਮ 10 ਕੂਪਨ ਵਰਤ ਕੇ 10% ਡਿਸਕਾਊਂਟ ਵੀ ਲੈ ਸਕਦੇ ਹੋ। ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ।
ਹੁਣ ਆਪਾਂ ਆਪਣੇ ਟੌਪਿਕ ਤੇ ਵਾਪਸ ਆਉਂਦੇ ਹਾਂ। ਆਪਾਂ ਗੱਲ ਕਰ ਰਹੇ ਸੀ ਕਿ ਜੋ ਆਦਤ ਪਾਉਣੀ ਹੈ ਉਸ ਦੇ ਇਸ਼ਾਰੇ ਨੂੰ ਅੱਖਾਂ ਦੇ ਸਾਹਮਣੇ ਰੱਖੋ। ਇਸ਼ਾਰਾ ਬਹੁਤ ਹੀ ਤਾਕਤਵਰ ਚੀਜ਼ ਆ। ਮਾਹੌਲ ਤੇ ਇਸ਼ਾਰਾ ਬੰਦੇ ਦੇ ਵਿਵਹਾਰ ਨੂੰ ਸਿਰਜਦੇ ਹਨ। ਮਾਹੌਲ ਬਦਲਣ ਦੇ ਨਾਲ ਆਦਤਾਂ ਵੀ ਬਦਲ ਜਾਂਦੀਆਂ ਹਨ। ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਸਾਡੇ ਮੁੰਡੇ ਕੁੜੀਆਂ ਦੀਆਂ ਆਦਤਾਂ ਬਿਲਕੁਲ ਹੀ ਬਦਲ ਜਾਂਦੀਆਂ ਨੇ, ਕਿਉਂਕਿ ਉੱਥੇ ਮਾਹੌਲ ਬਦਲ ਜਾਂਦਾ ਤੇ ਇਸ਼ਾਰੇ ਬਦਲ ਜਾਂਦੇ ਨੇ। ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਜਾ ਕੇ ਨਸ਼ੇੜੀ ਲੋਕ ਨਸ਼ਾ ਕਰਨਾ ਬਿਲਕੁਲ ਛੱਡ ਜਾਂਦੇ ਆ, ਪਰ ਜਦੋਂ ਉਹ ਪਿੰਡ ਵਾਪਸ ਆ ਜਾਂਦੇ ਨੇ ਤਾਂ ਉਹ ਦੁਬਾਰਾ ਫਿਰ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਉਹਨਾਂ ਦੇ ਉਹੀ ਸਾਥੀ, ਉਹੀ ਇਸ਼ਾਰੇ ਤੇ ਉਹੀ ਮਾਹੌਲ ਦੁਬਾਰਾ ਫਿਰ ਉਹਨਾਂ ਨੂੰ ਮਿਲ ਜਾਂਦਾ। ਦੂਜਾ ਤਰੀਕਾ, ਜਿਸ ਆਦਤ ਨੂੰ ਤੁਸੀਂ ਛੱਡਣਾ ਚਾਹੁੰਦੇ ਹੋ ਉਸ ਆਦਤ ਦੇ ਇਸ਼ਾਰੇ ਨੂੰ ਅਦ੍ਰਿਸ਼ ਬਣਾ ਦਿਓ। ਇਹ ਇਸ਼ਾਰਾ ਤੁਹਾਨੂੰ ਕਿਤੇ ਵੀ ਨਾ ਦਿਸੇ। ਜੇ ਕਿਸੇ ਖਾਸ ਰੇਹੜੀ ਤੇ ਬਰਗਰ ਖਾਣ ਦੀ ਆਦਤ ਆ ਤਾਂ ਤੁਸੀਂ ਆਪਣਾ ਰਸਤਾ ਬਦਲ ਲਵੋ, ਆਦਤ ਆਪਣੇ ਆਪ ਹੀ ਚਲੀ ਜਾਵੇਗੀ। ਕੋਲਡ ਡਰਿੰਕ ਖਰੀਦਣਾ ਤੇ ਫਰਿੱਜ ਵਿੱਚ ਰੱਖਣਾ ਬੰਦ ਕਰ ਦਿਓ, ਤੁਸੀਂ ਆਪਣੇ ਆਪ ਹੀ ਪੀਣਾ ਘੱਟ ਕਰ ਦਿਓਗੇ। ਜੇਕਰ ਤੁਹਾਨੂੰ ਦਿਨੇ ਸੌਣ ਦੀ ਆਦਤ ਹੈ ਤੇ ਤੁਸੀਂ ਇਸ ਨੂੰ ਛੱਡਣਾ ਚਾਹੁੰਦੇ ਹੋ ਤਾਂ ਬੈੱਡ ਦੇ ਉੱਪਰ ਰਜਾਈ ਕੰਬਲ ਨਾ ਰੱਖੋ। ਇਹ ਤੁਹਾਨੂੰ ਬੈੱਡ ਉੱਪਰ ਸੌਣ ਦੇ ਲਈ ਇਸ਼ਾਰਾ ਕਰਦੇ ਨੇ। ਇਸ਼ਾਰਾ ਮਿਲਣਾ ਬੰਦ ਹੋ ਗਿਆ ਤਾਂ ਆਦਤ ਆਪਣੇ ਆਪ ਹੀ ਖਤਮ ਹੋ ਜਾਊਗੀ। ਕੋਈ ਜ਼ਰੂਰੀ ਕੰਮ ਕਰਦੇ ਹੋਏ ਸੋਸ਼ਲ ਮੀਡੀਆ ਤੁਹਾਡਾ ਬਹੁਤ ਟਾਈਮ ਖਰਾਬ ਕਰਦਾ ਤਾਂ ਤੁਸੀਂ ਨੋਟੀਫਿਕੇਸ਼ਨ ਨੂੰ ਬੰਦ ਕਰ ਦਿਓ, ਫੋਨ ਪਰੇ ਰੱਖ ਦਿਓ ਜਾਂ ਫੋਨ ਬੰਦ ਕਰ ਦਿਓ। ਜਦੋਂ ਇਸ਼ਾਰਾ ਨਹੀਂ ਮਿਲੂਗਾ ਤਾਂ ਆਪਣੇ ਆਪ ਹੀ ਇਹ ਆਦਤ ਖਤਮ ਹੋ ਜਾਊਗੀ। ਇਸ ਗੱਲ ਦਾ ਧਿਆਨ ਰੱਖਣਾ ਕਿ ਇਸ਼ਾਰੇ ਨਾਲ ਲੜਨਾ ਨਹੀਂ, ਇਸ ਨੂੰ ਹਟਾ ਦੇਣਾਗਾ। ਜੇ ਇਸ਼ਾਰਾ ਸਾਹਮਣੇ ਰਹੇਗਾ ਤਾਂ ਤੁਸੀਂ ਇਸ ਦੇ ਨਾਲ ਲੜਦੇ ਹੀ ਰਹੋਗੇ, ਬਹੁਤੇ ਦਿਨ ਲੜ ਨਹੀਂ ਸਕੋਗੇ, ਤੁਸੀਂ ਹਾਰ ਜਾਵੋਗੇ, ਥੱਕ ਜਾਵੋਗੇ ਤੇ ਇਸ਼ਾਰਾ ਫਿਰ ਜਿੱਤ ਜਾਵੇਗਾ। ਬਸ ਇਸ਼ਾਰੇ ਨੂੰ ਹਟਾ ਦਿਓ, ਉਹ ਤੁਹਾਨੂੰ ਕਿਤੇ ਵੀ ਦਿਖੇ ਨਾ। ਤੀਜਾ ਤਰੀਕਾ, ਲਾਗੂ ਕਰਨ ਦਾ ਪਲਾਨ। ਇੱਕ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਗਰੁੱਪ ਉੱਪਰ ਇੱਕ ਤਜਰਬਾ ਕੀਤਾ ਗਿਆ। ਉਹਨਾਂ ਨੂੰ 3 ਗਰੁੱਪਾਂ ਵਿੱਚ ਵੰਡ ਦਿੱਤਾ ਗਿਆ।
ਪਹਿਲੇ ਗਰੁੱਪ ਨੂੰ ਕਿਹਾ ਗਿਆ ਕਿ ਤੁਸੀਂ 3 ਹਫ਼ਤੇ ਹਰ ਰੋਜ਼ 30 ਮਿੰਟ ਕਸਰਤ ਕਰਨੀ ਹੈ। ਦੂਜੇ ਗਰੁੱਪ ਨੂੰ ਕਸਰਤ ਦੇ ਫਾਇਦੇ ਦੱਸੇ ਗਏ, ਮੋਟੀਵੇਟ ਕੀਤਾ ਗਿਆ ਤੇ ਇੱਕ ਕਿਤਾਬ ਕਸਰਤ ਦੇ ਫਾਇਦਿਆਂ ਦੇ ਲਈ ਪੜ੍ਹਨ ਲਈ ਵੀ ਦਿੱਤੀ ਗਈ। ਤੀਜੇ ਗਰੁੱਪ ਨੂੰ ਦੂਜੇ ਗਰੁੱਪ ਵਾਲੇ ਜਿਹੜੇ ਸਾਰੇ ਫਾਇਦੇ ਸੀ ਉਹ ਦੱਸੇ ਗਏ, ਕਿਤਾਬ ਪੜ੍ਹਨ ਲਈ ਦਿੱਤੀ ਗਈ, ਮੋਟੀਵੇਟ ਕੀਤਾ ਗਿਆ, ਪਰ ਨਾਲ ਦੀ ਨਾਲ ਉਹਨਾਂ ਤੋਂ ਐਕਸਰਸਾਈਜ਼ ਪਲਾਨ ਲਿਖਵਾਇਆ ਗਿਆ ਕਿ ਤੁਸੀਂ ਕਿੱਥੇ, ਕਿਹੜੇ ਦਿਨ, ਕਿੰਨੇ ਵਜੇ, ਕਿੰਨੇ ਮਿੰਟਾਂ ਲਈ, ਕਿਸ ਨਾਲ ਤੇ ਕਿਵੇਂ ਐਕਸਰਸਾਈਜ਼ ਕਰੋਗੇ। 3 ਹਫ਼ਤਿਆਂ ਬਾਅਦ ਜੋ ਰਿਜ਼ਲਟ ਆਏ ਉਹ ਬੜੇ ਹੈਰਾਨੀਜਨਕ ਸੀ। ਪਹਿਲੇ ਗਰੁੱਪ ਵਿੱਚੋਂ ਸਿਰਫ 35% ਲੋਕਾਂ ਨੇ ਐਕਸਰਸਾਈਜ਼ ਕੀਤੀ, ਦੂਜੇ ਗਰੁੱਪ ਦੇ ਵਿੱਚੋਂ 38% ਲੋਕਾਂ ਨੇ ਐਕਸਰਸਾਈਜ਼ ਕੀਤੀ, ਪਰ ਤੀਜੇ ਗਰੁੱਪ ਦੇ ਵਿੱਚੋਂ 91% ਲੋਕਾਂ ਨੇ ਐਕਸਰਸਾਈਜ਼ ਕੀਤੀ। ਜੇਕਰ ਤੁਸੀਂ ਪੜ੍ਹਨ ਦੀ ਆਦਤ ਪਾਉਣੀ ਚਾਹੁੰਦੇ ਹੋ ਤਾਂ ਉਸ ਦਾ ਪਲਾਨ ਲਿਖੋ ਕਿ ਮੈਂ ਰੋਜ਼ ਰਾਤ ਨੂੰ 15 ਮਿੰਟ ਲਈ 9 ਵਜੇ ਤੋਂ 9:15 ਵਜੇ ਤੱਕ ਸੌਣ ਤੋਂ ਪਹਿਲਾਂ ਫਲਾਨੇ ਕਮਰੇ ਦੇ ਵਿੱਚ ਫਲਾਨੀ ਕਿਤਾਬ ਦਾ ਇੱਕ ਪੇਜ ਰੋਜ਼ ਪੜ੍ਹਾਂਗਾ ਤੇ ਕਿਤਾਬ ਨੂੰ ਉਸੇ ਥਾਂ ਤੇ ਹੀ ਰੱਖਾਂਗਾ। ਚੋਣ ਕਮਿਸ਼ਨ ਨੇ ਵੋਟਾਂ ਤੋਂ ਪਹਿਲਾਂ ਇੱਕ ਤਜਰਬਾ ਕਰਵਾਇਆ। ਇੱਕ ਇਲਾਕੇ ਦੇ ਲੋਕਾਂ ਨੂੰ ਪੁੱਛਿਆ ਕਿ ਤੁਸੀਂ ਵੋਟ ਪਾਓਗੇ ਜਾਂ ਨਹੀਂ। ਕਿਸੇ ਨੇ ਹਾਂ ਕਿਹਾ, ਕਿਸੇ ਨੇ ਨਾ ਕਿਹਾ। ਚੋਣ ਕਮਿਸ਼ਨ ਦੇ ਅਧਿਕਾਰੀਆਂ ਨੇ ਲੋਕਾਂ ਨੂੰ ਵੋਟਾਂ ਪਾਉਣ ਦੇ ਫਾਇਦੇ ਦੱਸੇ ਤੇ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ। ਦੂਜੇ ਇਲਾਕੇ ਦੇ ਵਿੱਚ ਇਹ ਕਹਿਣ ਦੇ ਨਾਲ-ਨਾਲ ਲੋਕਾਂ ਨੂੰ ਸਵਾਲ ਪੁੱਛੇ ਗਏ ਕਿ ਤੁਸੀਂ ਵੋਟ ਪਾਉਣ ਕਿੱਥੇ ਜਾਵੋਗੇ, ਕਿਹੜੇ ਰਸਤੇ ਤੇ ਜਾਵੋਗੇ, ਕਿਹੜੇ ਬੂਥ ਨੰਬਰ ਤੇ ਜਾਵੋਗੇ, ਕਿਸ ਸਾਧਨ ਤੇ ਜਾਵੋਗੇ, ਕਿਸ ਦੇ ਨਾਲ ਜਾਵੋਗੇ। ਤਾਂ ਬਾਅਦ ਦੇ ਵਿੱਚ ਦੇਖਿਆ ਗਿਆ ਕਿ ਪਹਿਲੇ ਇਲਾਕੇ ਦੇ ਮੁਕਾਬਲੇ ਦੂਜੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਪੋਲਿੰਗ ਹੋਈ, ਕਿਉਂਕਿ ਜਿਨ੍ਹਾਂ ਵੋਟਰਾਂ ਨੇ ਇਹਨਾਂ ਸਵਾਲਾਂ ਦੇ ਜਵਾਬ ਦਿੱਤੇ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਵੀਡੀਓ ਜਾਂ ਤਸਵੀਰ ਬਣ ਗਈ, ਜਿਸ ਤੋਂ ਉਹਨਾਂ ਨੂੰ ਉਸ ਦਿਨ ਵੋਟ ਪਾਉਣਾ ਯਾਦ ਰਿਹਾ। ਜੋ ਲੋਕ ਇਹ ਫੈਸਲਾ ਸਾਫ਼ ਕਰ ਲੈਂਦੇ ਨੇ ਕਿ ਮੈਂ ਕੀ, ਕਦੋਂ, ਕਿੱਥੇ ਤੇ ਕਿਵੇਂ ਕਰਾਂਗਾ, ਉਹਨਾਂ ਨੂੰ ਆਦਤ ਆਸਾਨੀ ਨਾਲ ਪੈ ਜਾਂਦੀ ਹੈ। ਚੌਥਾ ਤਰੀਕਾ, ਜੇ ਕਿਸੇ ਆਦਤ ਨੂੰ ਤੁਸੀਂ ਛੱਡਣਾ ਚਾਹੁੰਦੇ ਹੋ ਤੇ ਹੁਣੇ-ਹੁਣੇ ਤੁਹਾਨੂੰ ਉਸ ਆਦਤ ਦਾ ਇਸ਼ਾਰਾ ਮਿਲਿਆ ਤਾਂ ਰੁਕੋ, ਉਸ ਇਸ਼ਾਰੇ ਨੂੰ, ਆਦਤ ਨੂੰ ਤੇ ਨਤੀਜੇ ਨੂੰ ਬੋਲ ਦਿਓ। ਤੁਸੀਂ ਇੱਕਦਮ ਹੋਸ਼ 'ਚ ਆ ਜਾਵੋਗੇ, ਤੁਹਾਡੇ ਮਨ ਵਿੱਚੋਂ ਉਸ ਆਦਤ ਦੀ ਤਲਬ ਖਤਮ ਹੋ ਜਾਵੇਗੀ। ਆਦਤ ਆਪਣੇ ਪਹਿਲੇ ਕਦਮ ਯਾਨੀ ਕਿ ਇਸ਼ਾਰੇ ਤੇ ਹੀ ਦਮ ਤੋੜ ਜਾਵੇਗੀ। ਇੱਕ ਉਦਾਹਰਨ ਦਿੰਦਾ ਹਾਂ, ਮੈਂ ਹੁਣੇ ਬਰਗਰ ਦੀ ਰੇਹੜੀ ਦੇਖੀ ਜਿੱਥੇ ਮੈਂ ਰੋਜ਼ ਬਰਗਰ ਖਾਂਦਾ ਹਾਂ ਤੇ ਮੈਨੂੰ ਇੱਕ ਇਸ਼ਾਰਾ ਮਿਲਿਆ ਤਾਂ ਮੈਂ ਪੂਰੀ ਆਦਤ ਨੂੰ ਇਸ ਤਰ੍ਹਾਂ ਬੋਲ ਦਿੱਤਾ, ਹੁਣ ਮੈਨੂੰ ਬਰਗਰ ਦਾ ਇਸ਼ਾਰਾ ਮਿਲਿਆ, ਹੁਣ ਮੈਂ ਆਪਣਾ ਮੋਟਰਸਾਈਕਲ ਰੋਕਾਂਗਾ ਤੇ ਬਰਗਰ ਖਾਵਾਂਗਾ ਤੇ ਫਿਰ ਹੋਰ ਮੋਟਾ ਹੋਵਾਂਗਾ। ਫਿਰ ਸਵੇਰੇ ਉੱਠ ਕੇ ਰੋਜ਼ ਵਾਂਗ ਆਪਣੇ ਆਪ ਨੂੰ ਲਾਹਨਤਾਂ ਪਾਵਾਂਗਾ ਤੇ ਅੱਗੇ ਵਾਸਤੇ ਇਹ ਜੰਕ ਫੂਡ ਨਾ ਖਾਣ ਦੀਆਂ ਕਸਮਾਂ ਫੇਰ ਖਾਵਾਂਗਾ। ਪਰ ਇਸ ਬੰਦੇ ਦੀ ਕੋਈ ਜ਼ੁਬਾਨ ਨਹੀਂ, ਇਹ ਹਰ ਰੋਜ਼ ਕਸਮਾਂ ਖਾਂਦਾ ਤੇ ਹਰ ਰੋਜ਼ ਬਰਗਰ ਖਾਂਦਾ। ਜੇ ਇਸ ਨੂੰ ਆਪਣੀ ਇੱਜ਼ਤ ਤੇ ਸਿਹਤ ਦਾ ਭੋਰਾ ਵੀ ਖਿਆਲ ਹੋਇਆ ਤਾਂ ਮੋਟਰਸਾਈਕਲ ਨਹੀਂ ਰੋਕੇਗਾ। ਹੁਣ ਤੁਸੀਂ ਮੋਟਰਸਾਈਕਲ ਨਹੀਂ ਰੋਕ ਸਕੋਗੇ। ਜੇ ਤੁਸੀਂ ਇਹ 10 ਦਿਨ ਕੀਤਾ ਤਾਂ ਰੇਹੜੀ ਦੇਖ ਕੇ ਤਲਬ ਉੱਠਣੀ ਬੰਦ ਹੋ ਜੂ।
ਜੇ ਤੁਹਾਡੇ ਸਾਹਮਣੇ ਲੇਜ਼, ਕੁਰਕੁਰੇ ਤੇ ਕੋਕ ਪਏ ਹਨ ਤੇ ਤੁਹਾਨੂੰ ਖਾਣ ਪੀਣ ਦਾ ਇਸ਼ਾਰਾ ਮਿਲ ਰਿਹਾ ਹੈ, ਤਾਂ ਤੁਸੀਂ ਆਪਣੇ ਆਪ ਨੂੰ ਕਹਿ ਦਿਓ ਕਿ ਇਹ ਖਾਣ ਪੀਣ ਨਾਲ ਮੇਰਾ ਭਾਰ ਵਧੇਗਾ। ਮੈਂ ਆਪਣੇ ਆਪ ਨਾਲ ਵਾਅਦਾ ਕੀਤਾ ਹੈ ਕਿ ਮੈਂ ਇਸ ਮਹੀਨੇ 5 ਕਿਲੋ ਭਾਰ ਘਟਾਉਣਾ ਹੈ, ਸਿਹਤਮੰਦ ਤੇ ਫਿੱਟ ਹੋਣਾ ਹੈ ਤੇ ਮੈਂ ਫਿੱਟ ਹੋ ਕੇ ਹੀ ਰਹਾਂਗਾ। ਫਿੱਟ ਲੋਕ ਇਹ ਗੰਦ ਨਹੀਂ ਖਾਂਦੇ। ਤੁਸੀਂ ਬੇਸੁਰਤੀ ਦੇ ਵਿੱਚੋਂ ਜਾਗ ਜਾਵੋਗੇ, ਤੁਹਾਡੀ ਤਲਬ ਖਤਮ ਹੋ ਜਾਵੇਗੀ ਤੇ ਤੁਹਾਡੀ ਆਦਤ ਇਸ਼ਾਰੇ ਤੇ ਹੀ ਰੁਕ ਜਾਵੇਗੀ। ਪੰਜਵਾਂ ਤਰੀਕਾ, ਪੁਰਾਣੇ ਇਸ਼ਾਰੇ ਤੇ ਨਵੀਂ ਆਦਤ ਨੂੰ ਲੱਦਣਾ। ਇੱਕ ਇਸ਼ਾਰਾ ਤੁਹਾਨੂੰ ਰੋਜ਼ ਮਿਲਦਾ ਹੈ ਤੇ ਤੁਸੀਂ ਉਸ ਦੇ ਉੱਤੇ ਨਵੀਂ ਆਦਤ ਨੂੰ ਲੱਦ ਦਿਓ ਤਾਂ ਤੁਹਾਨੂੰ ਉਹ ਨਵੀਂ ਆਦਤ ਪੈ ਜਾਵੇਗੀ। ਮੇਰੀ ਪਤਨੀ ਹਰ ਰੋਜ਼ ਚਾਹ ਦਾ ਕੱਪ ਟੇਬਲ ਦੇ ਉੱਪਰ ਮੇਰੇ ਪੀਣ ਲਈ ਰੱਖਦੀ ਹੈ। ਹਰ ਰੋਜ਼ ਚਾਹ ਦਾ ਕੱਪ ਟੇਬਲ ਉੱਪਰ ਦੇਖ ਕੇ ਤੁਹਾਨੂੰ ਚਾਹ ਪੀਣ ਦਾ ਇਸ਼ਾਰਾ ਮਿਲਦਾ ਹੈ। ਹੁਣ ਤੁਸੀਂ ਫੈਸਲਾ ਕਰੋ ਕਿ ਚਾਹ ਦੀ ਪਹਿਲੀ ਘੁੱਟ ਭਰਨ ਤੋਂ ਪਹਿਲਾਂ ਮੈਂ ਪਹਿਲੀ ਪੌੜੀ ਦਾ ਪਾਠ ਕਰਾਂਗਾ। ਚਾਹ ਦਾ ਇਸ਼ਾਰਾ ਤਾਂ ਰੋਜ਼ ਮਿਲਣਾ ਹੀ ਹੈ, ਪਰ ਇਸ ਨਾਲ ਪਾਠ ਕਰਨ ਦੀ ਆਦਤ ਆਪਣੇ ਆਪ ਹੀ ਬਣ ਜਾਵੇਗੀ। ਹੁਣ ਜਦ ਵੀ ਚਾਹ ਦਾ ਕੱਪ ਦਿਖਦਾ ਤਾਂ ਪਾਠ ਆਪਣੇ ਆਪ ਹੀ ਸ਼ੁਰੂ ਹੋ ਜਾਂਦਾ। ਕਿਸੇ ਨਵੀਂ ਆਦਤ ਨੂੰ ਰੋਜ਼ ਮਿਲਣ ਵਾਲੇ ਪੁਰਾਣੇ ਇਸ਼ਾਰੇ ਨਾਲ ਜੋੜ ਦਿਓ ਤਾਂ ਨਵੀਂ ਆਦਤ ਆਪਣੇ ਆਪ ਹੀ ਪੈ ਜਾਂਦੀ ਹੈ। ਮੈਂ ਤੁਹਾਨੂੰ ਇਹ 5 ਤਰੀਕੇ ਦੱਸੇ ਆ ਕਿ ਅਸੀਂ ਇਸ਼ਾਰੇ ਨੂੰ ਵਰਤ ਕੇ ਕਿਵੇਂ ਚੰਗੀ ਆਦਤ ਪਾ ਸਕਦੇ ਹਾਂ ਤੇ ਮਾੜੀ ਆਦਤ ਨੂੰ ਛੱਡ ਸਕਦੇ ਹਾਂ। ਆਪਣੇ ਰਿਸ਼ਤੇਦਾਰਾਂ ਤੇ ਬੱਚਿਆਂ ਨੂੰ ਮੱਤਾਂ ਦੇਣੀਆਂ ਬੰਦ ਕਰੋ। ਤੁਹਾਡੇ ਮੱਤਾਂ ਦੇਣ ਨਾਲ ਕੋਈ ਫਰਕ ਨਹੀਂ ਪੈਣਾ। ਇਸ਼ਾਰੇ ਨੂੰ ਵਰਤਣ ਦੇ ਇਹ 5 ਤਰੀਕੇ ਦੀ ਵੀਡੀਓ ਉਹਨਾਂ ਨੂੰ ਵੀ ਸ਼ੇਅਰ ਕਰ ਦਿਓ। ਜੇ ਉਹਨਾਂ ਅੰਦਰ ਆਪਣੀ ਆਦਤ ਬਦਲਣ ਦੀ ਇੱਛਾ ਹੋਈ ਤਾਂ ਉਹ ਖੁਦ ਹੀ ਆਪਣੇ ਆਦਤ ਨੂੰ ਬਦਲਣ ਦੇ ਇਸ਼ਾਰੇ ਲੱਭ ਲੈਣਗੇ। ਕੋਈ ਵੀ ਵਿਅਕਤੀ ਜਦੋਂ ਆਪਣੀ ਸਮਝ ਨਾਲ ਕੋਈ ਕੰਮ ਕਰਦਾ ਤਾਂ ਰਿਜ਼ਲਟ ਉਦੋਂ ਹੀ ਆਉਂਦੇ ਆ। ਦੂਜੇ ਦੀਆਂ ਮੱਤਾਂ ਨੂੰ ਕੋਈ ਵੀ ਪਸੰਦ ਨਹੀਂ ਕਰਦਾ। ਤੁਹਾਡੇ ਲਈ ਵੀ ਇੱਕ ਹੋਮਵਰਕ ਹੈ। ਤੁਸੀਂ ਹੁਣੇ ਫੈਸਲਾ ਕਰੋ ਕਿ ਤੁਸੀਂ ਇਸ਼ਾਰੇ ਨੂੰ ਦ੍ਰਿਸ਼ ਜਾਂ ਅਦ੍ਰਿਸ਼ ਕਰਕੇ, ਪੁਰਾਣੀ ਆਦਤ ਨੂੰ ਬੋਲ ਕੇ ਜਾਂ ਪੁਰਾਣੇ ਇਸ਼ਾਰੇ ਉੱਪਰ ਨਵੀਂ ਆਦਤ ਲੱਦ ਕੇ ਤੁਸੀਂ ਕਿਹੜੀ ਨਵੀਂ ਆਦਤ ਪਾਵੋਗੇ। ਅਗਲੀ ਵੀਡੀਓ ਪਾਰਟ 3 ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਇਸ਼ਾਰਾ ਮਿਲਣ ਤੇ ਕਿਵੇਂ ਤਲਬ ਜਾਂ ਇੱਛਾ ਪੈਦਾ ਹੁੰਦੀ ਆ, ਕਿਵੇਂ ਅਸੀਂ ਆਪਣੀ ਤਲਬ ਨੂੰ ਤਾਕਤਵਰ ਬਣਾ ਕੇ ਚੰਗੀ ਆਦਤ ਪਾ ਸਕਦੇ ਹਾਂ ਤੇ ਕਿਵੇਂ ਇਸੇ ਤਲਬ ਨੂੰ ਕਮਜ਼ੋਰ ਕਰਕੇ ਮਾੜੀ ਆਦਤ ਛੱਡ ਸਕਦੇ ਹਾਂ। ਮਿਲਾਂਗੇ ਅਗਲੀ ਵੀਡੀਓ ਆਦਤ ਦਾ ਵਿਗਿਆਨ ਪਾਰਟ 3 ਦੇ ਵਿੱਚ। ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ।